ਗਲੀ ਗਲੀ, ਕੂਚੇ ਕੂਚੇ ਦੋ ਦੋ E-Rickshaw ਰੱਖੇ ਹੋਏ ਆ। ਕੋਈ ਆਪਣਾ ਢਾਬਾ ਲਾ ਰਿਹਾ, ਨਾਲ ਦੋ E-Rickshaw ਰੱਖੇ ਹੋਏ ਆ। ਕੋਈ ਕਰਿਆਨੇ ਦੀ ਦੁਕਾਨ ਆ, ਤਾਂ ਵੀ ਦੋ E-Rickshaw ਰੱਖੇ ਹੋਏ, ਵੇਚਦੇ ਹੋਏ ਆ। ਕੋਈ ਉਹਦਾ ਅਤਾ ਪਤਾ ਨਹੀਂ, ਕੋਈ ਕੁਛ ਨਹੀਂ। ਇਹਦੇ ਵਿੱਚ ਕਿਤੇ ਨਾ ਕਿਤੇ ਨਾਕਾਮੀ ਜਿਹੜੀ ਆਉਂਦੀ ਆ ਆਰਟੀਏ ਦਫ਼ਤਰ ਦੀ ਜਾਂ ਡੀਟੀਓ ਦਫ਼ਤਰ ਆਪਾਂ ਜਿਹਨੂੰ ਕਹਿੰਦੇ ਆ, ਉਹਨਾਂ ਦੀ ਆਉਂਦੀ ਆ, ਕਿਉਂਕਿ ਹਰ ਇੱਕ ਕੋਈ ਵੀ ਵਹੀਕਲ ਆ ਨਾ, ਉਹਦਾ ਜਿਹੜਾ ਸੰਬੰਧ ਆ ਉਹ ਆਰਟੀਏ ਦਫ਼ਤਰ ਨਾਲ ਸੰਬੰਧ ਹੁੰਦਾ। ਕੋਈ ਵੀ ਬੰਦਾ ਸ਼ੋਰੂਮ ਜਾਂ ਕੁਛ ਵਹੀਕਲ ਜਿਹੜਾ ਪਾਸ ਕੀਤੇ ਤੋਂ ਬਿਨਾਂ ਕੋਈ ਨਹੀਂ ਕਰਾ ਸਕਦਾ। ਬਿਨਾਂ ਉਹਨਾਂ ਦੀ ਇਜਾਜ਼ਤ ਤੋਂ ਕੋਈ ਸ਼ੋਰੂਮ ਹੀ ਨਹੀਂ ਖੋਲ੍ਹ ਸਕਦਾ, ਨਾ ਕੋਈ ਦੁਕਾਨ ਖੋਲ੍ਹ ਸਕਦਾ। ਜਿਹੜੀ ਕੰਪਨੀਆਂ ਬੰਦ ਹੋ ਗਈਆਂ, ਉਹ ਤੁਸੀਂ ਪੁਰੇਵਾਲ ਮੈਡਮ ਨੂੰ ਮਿਲਣ, ਉਹਨਾਂ ਨੂੰ ਦੱਸਣ ਕਿਹੜੀ ਕਿਹੜੀ ਕੰਪਨੀ ਤੋਂ ਲਏ ਆ। ਉਹ ਕਹਿੰਦੇ ਅਸੀਂ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਆਰਸੀਆਂ ਬਣਵਾਵਾਂਗੇ। ਪ੍ਰਸ਼ਾਸਨ ਤਿਆਰ ਆ ਪੂਰੇ। ਏਸੀਪੀ ਲਾਂਬਾ ਜੀ ਵੀ ਕਹਿੰਦੇ ਵੀ ਸਾਨੂੰ ਦੱਸਣ ਤਾਂ ਸਹੀ ਆ ਕੇ, ਕੋਈ ਦੱਸਦਾ ਹੀ ਨਹੀਂ। ਆਪ ਹੀ ਆਪਸ 'ਚ ਘੁੰਮੀ ਜਾਂਦੇ, ਫਿਰੀ ਜਾਂਦੇ ਆ। ਹੁਣ ਵਰਦੀ ਪਾਈ ਹੋਊਗੀ, ਜਿਹੜੇ ਅੱਗੇ ਨਾਲ ਪਰਸਨ ਬਹਿੰਦੇ, ਆਪਾਂ ਨੂੰ ਪਤਾ ਲੱਗ ਜੂਗਾ ਕਿਹੜਾ ਡਰਾਈਵਰ ਆ, ਕਿਹੜਾ ਚਾਲਕ ਆ ਜਾਂ ਕਿਹੜਾ ਸਵਾਰੀ ਆ। ਨੰਬਰ 1 ਉਹ ਪਤਾ ਲੱਗ ਜੂਗਾ। ਜੇ ਪਿੱਛੇ ਨਾਮ ਤੇ ਐਡਰੈਸ ਲਿਖੋ, ਕਿਤੇ ਕੈਮਰਿਆਂ ਦੇ ਵਿੱਚ ਸ਼ਾਟ ਆ ਗਿਆ ਤੇ ਉਹਦਾ ਨਾਮ ਤੇ ਐਡਰੈਸ ਤੇ ਫੋਨ ਨੰਬਰ ਦਾ ਪਤਾ ਲੱਗ ਜੂਗਾ ਨਾ, ਬੰਦਾ ਕੌਣ ਆ ਕੌਣ ਨਹੀਂ। ਜਿਹੜਾ ਕ੍ਰਾਈਮ ਆ ਉਹ ਪਕੜਿਆ ਜਾਊਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਵਿੱਚ ਧੜੱਲੇ ਨਾਲ E-Rickshaw ਵਿਕੇ, ਉਹ ਵੀ ਵਿਕੇ ਤਾਂ ਵਿਦਆਊਟ ਨੰਬਰ ਪਲੇਟ ਵਿਕੇ। ਕਈ ਐਸੇ ਡੀਲਰ ਸੀਗੇ ਜਿਨ੍ਹਾਂ ਨੇ E-Rickshaw ਉਸ ਟਾਈਮ ਮੋਟੇ ਮੁਨਾਫੇ ਤੇ ਵੇਚਿਆ, ਮੋਟਾ ਮੁਨਾਫਾ ਕਮਾਇਆ। ਲੇਕਿਨ ਉਦੋਂ ਇੱਕ ਗੱਲ ਵੀ ਕੀਤੀ ਜਾਂਦੀ ਜਦੋਂ ਈ ਰਿਕਸ਼ੇ ਬਾਹਰ ਕੱਢੇ ਜਾਂਦੇ ਸੀਗੇ ਕਿ ਇਹ ਬੈਟਰੀ ਨਾਲ ਚੱਲਣ ਵਾਲਾ ਹੈਗਾ ਵੈ ਤੇ ਇਹਦੀ ਆਰਸੀ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਜਦੋਂ ਮਾਹੌਲ ਬਦਲਿਆ, ਸਮਾਂ ਬਦਲਿਆ, ਤਾਂ ਪ੍ਰਸ਼ਾਸਨ ਵੀ ਹਰਕਤ 'ਚ ਆ ਗਿਆ। ਪ੍ਰਸ਼ਾਸਨ ਨੇ ਵੀ ਕਹਿਤਾ ਕਿ ਹੁਣ ਇਹਦੀਆਂ ਆਰਸੀਆਂ ਵੀ ਤੁਹਾਨੂੰ ਬਣਵਾਉਣੀਆਂ ਪੈਣਗੀਆਂ ਤੇ ਤੁਹਾਨੂੰ ਨੰਬਰ ਪਲੇਟ ਵੀ ਇਹਦੀ ਲਗਵਾਉਣੀ ਪੈ ਜਾਏਗੀ, ਕਿਉਂਕਿ ਵਿਦਆਊਟ ਨੰਬਰ ਪਲੇਟ ਅਗਰ ਕੋਈ ਵਾਰਦਾਤ ਹੁੰਦੀ ਹੈ ਤੇ ਨੰਬਰ ਪਲੇਟ ਤੋਂ ਪਤਾ ਹੀ ਨਹੀਂ ਲੱਗਦਾ, ਨੰਬਰ ਹੁੰਦਾ ਨਹੀਂਗਾ ਤੇ ਪਤਾ ਹੀ ਨਹੀਂ ਲੱਗਦਾ ਚੋਰ ਨੇ ਵਾਰਦਾਤ ਕੀ। ਇੱਕ ਹੋਰ ਪੁਲਿਸ ਨੇ ਵਧੀਆ ਕੰਮ ਕੀਤਾ। ਇਹ E-Rickshaw ਵਾ, ਸਾਡੇ ਨਾਲ ਮਾਮਾ ਜੀ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਹੁਣ ਇਹਦੇ ਅੱਗੇ ਤੁਹਾਡੀ ਨੇਮ ਪਲੇਟ ਲੱਗੀ ਹੋਊਗੀ, ਨੰਬਰ ਅੱਧੇ ਫਰੰਟ ਤੇ ਇੱਕ ਬੈਕ ਦੇ ਉੱਤੇ ਜਿਹੜਾ ਚਲਾਉਂਦਾ ਹੋਊਗਾ ਉਹਦਾ ਨਾਮ ਲਿਖਿਆ ਜਾਊਗਾ, ਇੱਕ ਯੂਨੀਫਾਰਮ ਕੋਡ ਹੋਊਗਾ। ਮਾਮਾ ਜੀ ਮੌਜੂਦ ਹੈ। ਮਾਮਾ ਜੀ, ਪੁਲਿਸ ਨੇ ਇੱਕ ਵਧੀਆ ਕੰਮ ਕੀਤਾ ਹੈ। ਪੁਲਿਸ ਚਾਹੁੰਦੀ ਹੈ ਕਿ ਹਰ ਚੀਜ਼ ਮੇਨਟੇਨ ਕੀਤੀ ਜਾਵੇ, ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਿਆ ਜਾਵੇ। ਜਿਹੜੇ ਲੋਕੀ E-Rickshaw ਕੱਢੀ ਜਾ ਰਹੇ, ਕੱਢੀ ਜਾ ਰਹੇ, ਕੱਢੀ ਜਾ ਰਹੇ, ਵਿਦਆਊਟ ਨੰਬਰ ਪਲੇਟ ਕੱਢੀ ਜਾਂਦੇ ਨੇ, ਗਰੀਬ ਮਾਰ ਹੋ ਰਹੀ ਹੈ, ਬੰਦਾ ਫਸਦਾ ਵਾ। ਅੱਜ ਨੂੰ ਫਿਰ ਧਰਨੇ ਪ੍ਰਦਰਸ਼ਨ ਵੀ ਲਾ ਦਿੱਤੇ ਗਏ ਨੇ। ਪੁਲਿਸ ਨੂੰ ਕਿੱਦਾਂ ਦੇਖਦੇ ਹੋ? ਜਿਹੜੇ ਆਟੋ ਚਾਲਕ ਧਰਨਾ ਲਗਾ ਰਹੇ ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਜੈ ਸ਼੍ਰੀ ਰਾਮ ਜੀ। ਮੈਂ ਜ਼ਿਲ੍ਹਾ ਆਟੋ ਰਿਕਸ਼ਾ ਵਰਕਰਸ ਫੈਡਰੇਸ਼ਨ ਤੋਂ ਸਤੀਸ਼ ਕੁਮਾਰ ਪ੍ਰਧਾਨ। ਜਿਹੜੇ E-Rickshaw ਜਾਂ ਆਟੋਜ਼ ਸਾਡੇ ਰੋਡ ਤੇ ਚੱਲਦੇ ਆ ਲੁਧਿਆਣੇ ਸ਼ਹਿਰ ਦੇ ਵਿੱਚ, ਸੋ ਕਾਫੀ ਸਮੇਂ ਤੋਂ ਇਹ ਅਨਲੀਗਲ ਚੱਲ ਰਹੇ ਸੀਗੇ ਈ ਰਿਕਸ਼ਾਜ਼, ਤੇ ਹੁਣ ਕੁਝ ਸਮੇਂ ਤੋਂ ਪ੍ਰਸ਼ਾਸਨ ਨੇ 15 ਤਰੀਕ ਦੀ, 15 ਮਾਰਚ ਦੀ ਜਿਹੜੀ ਡੈਡਲਾਈਨ ਦਿੱਤੀ ਸੀ ਅੱਜ ਦੀ, ਤੇ ਉਹਦਾ ਡੈਡਲਾਈਨ ਦਿੱਤੀ ਸੀ। ਫਿਰ ਵੀ ਅਸੀਂ ਪ੍ਰਸ਼ਾਸਨ ਦੇ ਹੱਥ ਪੈਰ ਜੋੜੇ, ਉਹਨਾਂ ਨੂੰ ਮਨਾਇਆ ਵੀ ਸਾਨੂੰ ਟਾਈਮ ਵਧਾਇਆ ਜਾਵੇ, ਜਿਹਦੇ ਵਿੱਚ ਉਹਨਾਂ ਨੇ ਡੀਜ਼ਲ ਆਟੋ ਜਿਹੜੇ 15 ਸਾਲ ਦੀ ਵੈਲਿਡਿਟੀ 'ਚ ਪਏ ਆ, ਉਹਨਾਂ ਨੂੰ 2 ਮਹੀਨੇ ਦਾ ਟਾਈਮ ਵਧਾਇਆ ਗਿਆ। ਨਾਲ ਇਹਨਾਂ ਲਈ ਜਿਹੜੀ ਯੂਨੀਫਾਰਮ ਆ ਉਹ ਕੰਪਲਸਰੀ ਕੀਤੀ ਗਈ, ਨੇਮ ਪਲੇਟ ਜਿਹੜੀ ਆ ਉਹ ਵੀ ਕੰਪਲਸਰੀ ਕੀਤੀ ਗਈ, ਐਡਰੈਸ ਪ੍ਰੂਫ ਤੇ ਨਾਲ ਫੋਨ ਨੰਬਰ ਅੱਗੇ ਪਿੱਛੇ ਨਾਲ ਲਿਖਾਉਣਾ ਬਹੁਤ ਜ਼ਰੂਰੀ ਆ, ਉਹ ਵੀ ਕੰਪਲਸਰੀ ਕਰ ਦਿੱਤਾ ਗਿਆ। ਤੇ ਇੱਕ ਇਹਨਾਂ ਲਈ ਆਰਸੀ ਬਹੁਤ ਜ਼ਰੂਰੀ ਕਰ ਦਿੱਤੀ ਗਈ ਆ, ਨੰਬਰ ਪਲੇਟ ਬਹੁਤ ਜ਼ਰੂਰੀ ਕੀਤੀ ਗਈ ਆ। ਔਰ ਮੈਂ ਸਮਝਦਾ ਜਿੱਥੇ ਜਿੱਥੇ ਮਤਲਬ ਜਿਹੜੇ ਪਹਿਲਾਂ ਡੀਲਰ ਵੇਚ ਚੁੱਕੇ ਸੀਗੇ 2020 ਚ, 21 ਚ, ਕਿਤੇ ਨਾ ਕਿਤੇ ਨਾਕਾਮੀਅਤ ਇਹ ਡੀਲਰਾਂ ਦੀ ਆਉਂਦੀ ਆ ਵੀ ਬਿਨਾਂ ਨੰਬਰ ਤੋਂ ਆਪਾਂ ਨੂੰ ਵੇਚਣੇ ਨਹੀਂ ਚਾਹੀਦੇ ਸੀ। ਮੋਟਰ ਵਹੀਕਲ ਐਕਟ ਦੇ ਵਿੱਚ ਕੋਈ ਵੀ ਇਹ ਪ੍ਰੋਵੀਜ਼ਨ ਨਹੀਂ ਹੈਗਾ ਕੋਈ ਵੀ ਵਹੀਕਲ ਆਪਾਂ ਬਿਨਾਂ ਨੰਬਰ ਪਲੇਟ ਤੋਂ ਵੇਚ ਸਕੀਏ।
ਲੇਕਿਨ ਮੈਨੂੰ ਇੱਕ ਸਮਝ ਨਹੀਂ ਆਈ, ਪਹਿਲੇ ਤਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ। ਯੂਪੀ ਤੋਂ ਸ਼ੁਰੂ ਹੋ ਕੇ ਆਏ ਸੀ ਨਾ Ludhiana, ਯੂਪੀ ਤੋਂ ਚੱਲਦੇ ਸੀ, ਫਿਰ ਇੱਥੇ ਆਏ ਸੀਗੇ, ਪਹਿਲੇ ਬੈਂਗਲੌਰ ਤੋਂ ਸ਼ੁਰੂ ਹੋਏ, ਫਿਰ ਯੂਪੀ, ਯੂਪੀ ਤੋਂ ਬਾਅਦ ਪੰਜਾਬ ਵਿੱਚ ਆ ਗਏ। ਉਹਨਾਂ ਨੇ ਫਿਰ ਗੁੰਮਰਾਹ ਕਿਉਂ ਕਰਤਾ ਕਿ E-Rickshaw ਨਹੀਂ, ਇਹਨੂੰ ਨੰਬਰ ਪਲੇਟ ਨਹੀਂ ਲੱਗਦੀ? ਆਖਿਰ ਪੁਲਿਸ ਵੀ ਉਦੋਂ ਸੋਚਦੀ ਸੀ ਕਿ ਇਹ ਇਕਨੋਮੀ ਨਾਲ ਚੱਲਣ, ਇਕਨੋਮੀ ਕਰਦੀ ਹੈ ਕਿ ਇਹ ਪੋਲਿਊਸ਼ਨ ਨਹੀਂ ਕਰਦੀ ਤੇ ਇਹਨਾਂ ਨੂੰ ਨੰਬਰ ਪਲੇਟ ਦੀ ਜ਼ਰੂਰਤ ਨਹੀਂ ਹੁੰਦੀ, ਗੁੰਮਰਾਹ ਕੀਤਾ ਜਾਂਦਾ। ਜਿੱਦਾਂ ਹੁਣ ਟੂ ਵੀਲਰ ਸਕੂਟਰ ਵੀ, ਉਹਨੂੰ ਵੀ ਨੰਬਰ ਪਲੇਟ ਨਹੀਂ ਲੱਗਦੀ, ਤੁਸੀਂ ਵੀ ਦੇਖਦੇ ਹੋ ਡੀਲਰ ਵੇਚ ਰਹੇ, ਉਹ ਵੀ ਧੜੱਕੇ ਨਾਲ ਵੇਚ ਰਹੇ ਨੇ, ਲੇਕਿਨ ਲੋਕੀ ਗੁੰਮਰਾਹ ਹੋ ਰਹੇ ਸੀਗੇ। ਇਹਦੇ ਵਿੱਚ ਅਨਕੁਆਲੀਫਾਈਡ ਕਿਹਾ ਜਾ ਸਕਦਾ ਕਿ ਪੜ੍ਹਿਆ ਲਿਖਿਆ ਨਹੀਂ ਕਿਹਾ ਜਾ ਸਕਦਾ ਕਿ ਸਮਝਦਾਰੀ ਦੂਰ ਹੋ ਗਈ ਸੀਗੀ?
ਇਹਦੇ ਵਿੱਚ ਕਿਤੇ ਨਾ ਕਿਤੇ ਨਾਕਾਮੀ ਜਿਹੜੀ ਆਉਂਦੀ ਆ ਆਰਟੀਏ ਦਫ਼ਤਰ ਦੀ ਜਾਂ ਡੀਟੀਓ ਦਫ਼ਤਰ ਆਪਾਂ ਜਿਹਨੂੰ ਕਹਿੰਦੇ ਆ, ਉਹਨਾਂ ਦੀ ਆਉਂਦੀ ਆ, ਕਿਉਂਕਿ ਹਰ ਇੱਕ ਕੋਈ ਵੀ ਵਹੀਕਲ ਆ ਨਾ, ਉਹਦਾ ਜਿਹੜਾ ਸੰਬੰਧ ਆ ਉਹ ਆਰਟੀਏ ਦਫ਼ਤਰ ਨਾਲ ਸੰਬੰਧ ਹੁੰਦਾ। ਕੋਈ ਵੀ ਬੰਦਾ ਸ਼ੋਰੂਮ ਜਾਂ ਕੁਛ ਵਹੀਕਲ ਜਿਹੜਾ ਪਾਸ ਕੀਤੇ ਤੋਂ ਬਿਨਾਂ ਕੋਈ ਨਹੀਂ ਕਰਾ ਸਕਦਾ। ਬਿਨਾਂ ਉਹਨਾਂ ਦੀ ਇਜਾਜ਼ਤ ਤੋਂ ਕੋਈ ਸ਼ੋਰੂਮ ਹੀ ਨਹੀਂ ਖੋਲ੍ਹ ਸਕਦਾ, ਨਾ ਕੋਈ ਦੁਕਾਨ ਖੋਲ੍ਹ ਸਕਦਾ। ਇੱਥੇ ਕਿੱਦਾਂ ਚੱਲਿਆ ਲੁਧਿਆਣੇ ਸ਼ਹਿਰ ਦੇ ਵਿੱਚ ਗਲੀ ਗਲੀ ਕੂਚੇ ਕੂਚੇ ਦੋ ਦੋ E-Rickshaw ਰੱਖੇ ਹੋਏ ਆ। ਕੋਈ ਆਪਣਾ ਢਾਬਾ ਲਾ ਰਿਹਾ, ਨਾਲ ਦੋ E-Rickshaw ਰੱਖੇ ਹੋਏ ਆ। ਕੋਈ ਕਰਿਆਨੇ ਦੀ ਦੁਕਾਨ ਆ ਤਾਂ ਵੀ ਦੋ E-Rickshaw ਰੱਖੇ ਹੋਏ ਵੇਚਦੇ ਹੋਏ ਆ। ਕੋਈ ਉਹਦਾ ਅਤਾ ਪਤਾ ਨਹੀਂ, ਕੋਈ ਕੁਛ ਨਹੀਂ।
ਫਿਰ ਆਹੀ ਹਿਸਾਬ ਹੋ ਗਿਆ, ਫਿਰ ਚੋਰ ਮੋਰੀ ਰਾਹੀਂ ਪੈਸੇ ਦੇ ਕੇ ਦਫ਼ਤਰ ਖੋਲਿਆ, ਮੁਨਾਫਾ ਇਕੱਠਾ ਕੀਤਾ, 30,000 ਰੁਪਏ ਕਮਿਸ਼ਨ ਰੱਖਤੀ, 30,000 ਇੱਕ ਆਟੋ ਮਗਰ ਤੈਨੂੰ ਆ ਗਿਆ, ਤੂੰ ਮੇਰੇ ਡੱਲਾ ਡੱਲਾ ਆਟੋ ਘਟਾ ਦੇ। ਸਹੀ ਗੱਲ ਆ, ਮਜਾਲ ਕਿਸੇ ਦੇ ਨਹੀਂ ਕਿ ਰੋਡ ਦੇ ਉੱਤੇ ਆਰਟੀਓ ਤੋਂ ਬਗੈਰ, ਆਰਟੀਓ ਦੀ ਪਰਮਿਸ਼ਨ ਤੋਂ ਬਗੈਰ ਕੋਈ ਦਫ਼ਤਰ ਖੋਲ ਦੇ, ਕੋਈ ਰਕਸ਼ਾ ਚ ਬਾਹਰ ਕੱਢ ਦੇਵੇ।
ਨਹੀਂ ਖੋਲ੍ਹ ਸਕਦਾ।
ਮੰਨਦੇ ਹੋ ਨਾ, ਕੁੱਤੀ ਚੋਰਾਂ ਰਲ ਗਈ।
ਮੈਂ ਇਹਦਾ ਫੀਡਬੈਕ ਲਿਆ ਸੀ। ਜੰਮੂ ਕਸ਼ਮੀਰ ਦੇ ਵਿੱਚ ਚਲੇ ਜਾਓ ਤੁਸੀਂ, ਇੱਕ ਇੱਕ ਚੀਜ਼ ਦਾ ਫੀਡਬੈਕ ਲੈ ਸਕਦੇ ਹੋ। ਜੰਮੂ ਕਸ਼ਮੀਰ 'ਚ ਕੀ ਹੁੰਦਾ, ਜੇ ਮੈਂ E-Rickshaw ਦਾ ਕੋਈ ਸ਼ੋਰੂਮ ਖੋਲ੍ਹਣਾ ਜਾਂ ਆਟੋ ਦਾ ਸ਼ੋਰੂਮ ਖੋਲ੍ਹਣਾ, ਮੈਨੂੰ ਸਾਰਿਆਂ ਨਾਲੋਂ ਪਹਿਲਾਂ ਆਰਟੀਓ ਦਫ਼ਤਰ ਜਾਣਾ ਪੈਂਦਾ, ਆਪਣੀ ਜਿਹੜੀ ਕੰਪਨੀ ਆ ਉਹ ਰਜਿਸਟਰਡ ਕਰਾਉਣੀ ਪੈਂਦੀ ਆ, ਉਹਦਾ ਟੀਸੀ ਨੰਬਰ ਲੈਣਾ ਪਊਗਾ। ਟੀਸੀ ਨੰਬਰ ਲੈਣ ਤੋਂ ਬਾਅਦ ਮੋਟਰ ਵਹੀਕਲ ਇੰਸਪੈਕਟਰ ਹੈ ਜਿਹੜਾ ਇੰਸਪੈਕਸ਼ਨ ਕਰਦਾ ਵੀ ਉੱਥੇ ਸਰਵਿਸ ਲਈ ਉਹਨਾਂ ਕੋਲ ਸਪੇਸ ਹੈਗੀ ਕਿ ਨਹੀਂ ਹੈਗੀ, ਕਿੰਨੀਆਂ ਕੁ ਗੱਡੀਆਂ ਖੜ੍ਹੀਆਂ ਕਰ ਸਕਦੇ, ਜਿਹੜੇ ਲੋਕ ਆਉਣਗੇ ਉਹਨਾਂ ਦੇ ਬੈਠਣ ਲਈ ਸਪੇਸ ਹੈਗੀ ਕਿ ਨਹੀਂ, ਤਾਂ ਉਹਨੂੰ ਲਾਗੂ ਕੀਤਾ ਜਾਂਦਾ, ਤਾਂ ਉਹਨੂੰ ਪਰਮਿਸ਼ਨ ਮਿਲਦੀ ਆ ਉਹਨੂੰ ਖੋਲ੍ਹਣ ਦੀ, ਨਹੀਂ ਤਾਂ ਪਰਮਿਸ਼ਨ ਨਹੀਂ ਮਿਲਦੀ।
ਤੇ ਲੁਧਿਆਣੇ
ਪਰੰਤੂ Ludhiana ਤੇ ਪੰਜਾਬ ਦੇ ਵਿੱਚ ਐਸਾ ਕੋਈ ਨਹੀਂ ਹੈ, ਇੱਥੇ ਬਸ ਸਮਝ ਲਓ ਮਿਲੀ ਭੁਗਤ ਨਾਲ ਸਭ ਕੁਝ ਚੱਲਦਾ। ਸੋ ਮੈਂ ਗਲਤ ਸਮਝਦਾ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਤੁਸੀਂ ਹਰਕਤ 'ਚ ਆਓ। ਜੋ ਇਹ ਪਤਾ ਕੀ ਗੱਲ ਆ, ਤੁਸੀਂ ਜੜ੍ਹ ਨੂੰ ਫੜੋ, ਤੁਸੀਂ ਗਰੀਬਾਂ ਉੱਤੇ ਇੰਨੀ ਗਾਰ ਕਿਉਂ ਸਿੱਟਦੇ ਹੋ? ਤੁਸੀਂ ਜੜ੍ਹ ਫੜੋ ਜਿੱਥੋਂ ਜੜ੍ਹ ਚੱਲਦੀ ਆ।
ਲੇਕਿਨ ਇਹਦੇ ਇੱਕ ਮਾਮਾ ਤੁਹਾਡੀ ਗੱਲ ਵੀ ਵਾਜਬ ਹੈ ਤੇ ਇੱਕ ਪਰਚਾ ਦਰਜ ਹੋਣਾ ਚਾਹੀਦਾ ਉਸ ਦੇ ਉੱਤੇ ਜਿਹਨੇ ਇਹ ਆਟੋ ਵੇਚੇ, ਕਿ ਉਹਨੇ ਆਰਸੀ ਕਿਉਂ ਨਹੀਂ ਬਣਾ ਕੇ ਦਿੱਤੀ। ਗਰੀਬ ਆਟੋ ਚਾਲਕ ਦਾ ਇੱਕ 500 ਰੁਪਏ ਕਮਾਉਂਦਾ ਪਿਆ, ਪੂਰਾ ਦਿਨ ਇੱਕ 500 ਰੁਪਏ ਉਹਨੇ ਕਮਾ ਲਿਆ, ਉਹਨੇ ਗੁਨਾਹ ਤਾਂ ਨਹੀਂ ਕੀਤਾ। ਜਿੰਨੇ ਉਹਨੂੰ 2 ਲੱਖ ਦਾ ਆਟੋ ਵੇਚਿਆ, ਜਿੰਨੇ ਉਹਨੂੰ ਆਰਸੀ ਨਹੀਂ ਬਣਾ ਕੇ ਦਿੱਤੀ, ਜਿਹੜਾ ਹੁਣ ਉਹਦੇ ਕੋਲ ਆਰਸੀ ਬਣਾਉਣ ਦੇ 30,000 ਰੁਪਏ ਲੈ ਰਿਹਾ, ਪੁਲਿਸ ਉੱਤੇ FIR ਦਰਜ ਕਿਉਂ ਨਹੀਂ ਕਰ ਰਹੀ?
ਕੁਛ ਦੇਰ ਪਹਿਲਾਂ, ਅੱਜ ਤੋਂ ਤਕਰੀਬਨ 17-18 ਦਿਨ ਪਹਿਲਾਂ, ਮੇਰੇ ਕੋਲ ਹੁਸ਼ਿਆਰਪੁਰ ਦੇ ਜਿਹੜੇ E-Rickshaw ਚਾਲਕ ਦੇ ਪ੍ਰਧਾਨ ਤੇ ਉਹਨਾਂ ਦੇ ਜਿਹੜੇ ਚਾਲਕ ਸੀਗੇ ਉਹ ਮੇਰੇ ਕੋਲ ਆਏ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੇ ਜਿਹੜੇ E-Rickshaw ਨੇ ਨਾ, ਉੱਥੇ ਜਿਹੜਾ ਡੀਲਰ ਹੈਗਾ ਉਹਨੇ ਸਾਡੀ ਆਰਸੀ ਨਹੀਂ ਬਣਾਈ। ਸਾਰਿਆਂ ਨੇ ਮਿਲ ਕੇ ਡੀਐਸਪੀ ਸਾਹਿਬ ਨੂੰ ਕਿਹਾ। ਡੀਐਸਪੀ ਸਾਹਿਬ ਨੇ ਉਹ ਜਿਹੜਾ ਹੈਗਾ ਡੀਲਰ ਆ ਉਹਨੂੰ ਬੁਲਾਇਆ ਆਪਣੇ ਕੋਲ। ਉਹਨੂੰ ਬੁਲਾਉਣ ਤੋਂ ਬਾਅਦ ਉਹਨਾਂ ਨੇ ਸਾਫ਼ ਕਿਹਾ ਵੀ ਤੁਸੀਂ ਆਰਸੀ ਬਣਾ ਸਕਦੇ ਹੋ? ਉਹ ਕਹਿੰਦੇ ਨਹੀਂ ਬਣਾ ਸਕਦੇ। ਉਹ ਕਹਿੰਦੇ ਨਹੀਂ ਬਣਾ ਸਕਦੇ, ਇਹਨਾਂ ਦਾ ਜਿੰਨਾ ਫਾਈਨ ਬਣਦਾ ਵਾ 200 ਰੁਪਈਆ ਪਰ ਡੇ ਦੇ ਹਿਸਾਬ ਨਾਲ ਕੱਟ ਕੇ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰੋ ਔਰ E-Rickshaw ਵਾਪਸ ਲਓ।
ਔਰ ਉਸ ਡੀਲਰ ਨੂੰ ਵਾਪਸ ਲੈਣੇ ਪਏ। ਜੇ ਪ੍ਰਸ਼ਾਸਨ ਹਰਕਤ 'ਚ ਹੋਵੇ, ਹਰ ਕੰਮ ਸਹੀ ਹੋ ਸਕਦਾ, ਇੱਥੇ 1 ਰੁਪਏ ਦੀ ਚੋਰੀ ਨਹੀਂ ਹੋ ਸਕਦੀ ਔਰ ਬਿਲਕੁਲ ਸਿਸਟਮ ਨਾਲ ਕੰਮ ਚੱਲ ਸਕਦਾ।
ਉਹ ਗੁਰੂ ਨੂੰ ਮੰਨਣ ਵਾਲਾ ਡੀਐਸਪੀ ਹੋਣਾ ਸਰ, ਗੁਰੂ ਦੇ ਹਾਜ਼ਰ ਨਾਜ਼ਰ ਹੋਣ ਵਾਲਾ ਡੀਐਸਪੀ ਹੋਣਾ, ਜਿੰਨੇ ਥੋੜਾ ਆਪਣੀ ਇਨਸਾਨੀਅਤ ਦਿਖਾਤੀ। ਉਹ ਡੀਲਰ ਨੂੰ ਬੁਲਾ ਕੇ ਕਹਿਦਾ 200 ਰੁਪਏ ਪਰ ਡੇ ਦੇ ਹਿਸਾਬ ਦੇ ਨਾਲ ਪੈਸੇ ਕੱਟ, ਬਾਕੀ ਪੈਸਾ ਮੋੜ। ਅਗਰ ਇਹ ਕੰਮ ਹੋਣਾ ਸ਼ੁਰੂ ਹੋ ਜਾਵੇ ਤਾਂ ਡੀਲਰ ਚੋਰ ਬਰੀ ਖਤਮ ਹੋ ਜੂਗੀ, ਪੁਲਿਸ ਦਾ ਕੰਮ ਖਤਮ।
ਚੋਰੀ ਬੰਦ ਹੋ ਜੂਗੀ ਬਿਲਕੁਲ। ਜੋ ਆ ਬਿਲਕੁਲ ਜੋ ਲਾਅ ਕਹਿੰਦੇ ਆ ਉਹਦੇ ਅਕੋਰਡਿੰਗ ਹੀ ਕੰਮ ਕਰਨਾ ਚਾਹੀਦਾ। ਤੇ ਇਹਦੀ ਗਾਰ ਕਿਤੇ ਡਿੱਗਦੀ ਆ ਵਿਚਾਰੇ ਗਰੀਬਾਂ ਤੇ। ਉਹਨਾਂ ਨੇ ਤਾਂ 2-2 ਲੱਖ ਰੁਪਈਆ ਸਣੇ ਵਿਆਜ ਦਿੱਤਾ ਨਾ, ਉਹਨਾਂ ਨੇ ਵਿਆਜ ਵੀ ਦਿੱਤੀ, ਆਪਣੇ ਬੱਚਿਆਂ ਦੇ ਮੂੰਹ 'ਚੋਂ ਪੇਟ ਕੱਟ ਕੇ ਆਪਣਾ ਦਿੱਤਾ ਤੇ ਆਪਣੇ ਗਹਿਣੇ ਵੇਚ ਕੇ ਜਾਂ ਮਕਾਨ ਗਿਰਵੀ ਰੱਖ ਕੇ ਕਿਸੇ ਨੇ 5% ਤੇ ਪੈਸੇ ਲੈ ਕੇ ਉਹਨਾਂ ਨੇ ਤਾਂ ਪੈਸੇ ਉਤਾਰੇ ਨਾ, ਉਹਨਾਂ ਦਾ ਕਸੂਰ ਤਾਂ ਨਹੀਂ ਹੈ। ਸੋ ਮੈਂ ਪ੍ਰਸ਼ਾਸਨ ਨੂੰ ਕਹੂੰਗਾ ਜਿਹਦੀ ਗਲਤੀ ਆ ਹਮੇਸ਼ਾ ਜੜ੍ਹ ਨੂੰ ਫੜੋ, ਐਦਾਂ ਨਾ ਕਰੋ ਵੀ ਤੁਸੀਂ ਗਰੀਬਾਂ ਉੱਤੇ ਹੀ ਮਾਰ ਮਾਰੀ ਜਾਓ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ E-Rickshaw ਚਾਲਕ ਨੇ ਜਾਂ ਆਟੋ ਚਾਲਕ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਆਟੋ ਆ 15 ਸਾਲ ਦੀ ਜਿਨ੍ਹਾਂ ਦੀ ਵੈਲਿਡਿਟੀ ਹੈਗੀ, ਉਹਨਾਂ ਨੂੰ 2 ਮਹੀਨੇ ਦਾ ਪ੍ਰਸ਼ਾਸਨ ਨੇ ਟਾਈਮ ਦਿੱਤਾ। ਜਿਹੜਾ ਪ੍ਰਸ਼ਾਸਨ ਆਪਣਾ ਬਹੁਤ ਵਧੀਆ ਵਾ, ਆਪਣਾ ਪੂਰਾ ਸਾਥ ਦਿੰਦਾ। ਮੇਰੇ ਹਿਸਾਬ ਨਾਲ ਪੁਰੇਵਾਲ ਮੈਡਮ ਜੀ ਹੈਗੇ ਆ, ਉਹਨਾਂ ਨੇ ਸਾਡੀ ਕੱਲ੍ਹ ਇੱਕ ਇੱਕ ਗੱਲ ਮੰਨੀ ਤੇ ਸਿਰਫ ਉਹਨਾਂ ਨੇ ਇੰਨਾ ਕਿਹਾ ਵੀ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ, ਵਰਦੀ ਬਹੁਤ ਜ਼ਰੂਰੀ ਪਾਈ ਹੋਣੀ ਜ਼ਰੂਰੀ ਚਾਹੀਦੀ ਆ, ਨੇਮ ਪਲੇਟ ਲੱਗੀ ਹੋਣੀ ਚਾਹੀਦੀ ਆ ਔਰ ਨੰਬਰ, ਐਡਰੈਸ ਤੇ ਫੋਨ ਨੰਬਰ ਅੱਗੇ ਪਿੱਛੇ ਲਿਖਿਆ ਹੋਣਾ ਚਾਹੀਦਾ।
ਆਰਸੀ ਅਪਲਾਈ ਵੀ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਕੋਲ ਕੋਈ ਆਰਸੀ ਹੋਵੇ, ਲਾਇਸੈਂਸ ਵੀ ਅਪਲਾਈ ਕਰਨਾ ਚਾਹੀਦਾ ਕਿ ਉਹਨਾਂ ਕੋਲ ਲਰਨਿੰਗ ਲਾਇਸੈਂਸ ਹੋਵੇ। ਇਹ ਵੀ ਕੰਡੀਸ਼ਨ ਹੋਣੀ ਮੰਨੀ।
ਇਹ ਕੰਡੀਸ਼ਨ ਸੀਗੀ ਜਿਹੜੀ ਆਰਸੀ ਜੇ ਅਪਲਾਈ ਹੈਗੀ, ਉਹਦੀ ਰਸੀਦ ਹੈਗੀ ਆ, ਉਹਨੂੰ 1 ਮਹੀਨੇ ਲਈ ਕੁਝ ਨਹੀਂ ਕਿਹਾ ਜਾਊਗਾ। ਉਹ ਕਹਿੰਦੇ ਵੀ ਨੰਬਰ ਪਲੇਟ ਲੱਗੀ ਹੋਣੀ ਚਾਹੀਦੀ ਆ, ਵੀ ਚਲੋ ਜੇ ਅਪਲਾਈ ਵੀ ਹੈਗੀ ਤਾਂ ਵੀ ਅਸੀਂ ਟਾਈਮ ਦੇ ਦਾਂਗੇ, ਕੋਈ ਦਿੱਕਤ ਨਹੀਂ ਹੈਗੀ, ਕੋਈ ਚਲਾਨ ਨਹੀਂ ਕਰਾਂਗੇ। ਉਸ ਤੋਂ ਬਾਅਦ ਜਿਹੜੀ ਆਰਸੀ ਆ ਤੇ ਲਾਇਸੈਂਸ ਆ, ਲਾਇਸੈਂਸ 2017 ਤੋਂ ਲੈ ਕੇ ਅੱਜ ਤੱਕ ਆਟੋ ਰਿਕਸ਼ਾ ਦਾ ਨਹੀਂ ਬਣਿਆ। LMV category 'ਚ ਆਉਂਦਾ, ਪਰ ਸੌਫਟਵੇਅਰ ਦੇ ਵਿੱਚ ਕੋਲਮ ਹੀ ਹੈ ਨਹੀਂਗਾ ਆਟੋ ਦਾ ਔਰ ਨਾ ਹੀ ਟਰਾਇਰ ਦੇ ਉੱਤੇ ਆਟੋ ਚੜਾਇਆ ਜਾਂਦਾ। ਇਹ ਮੇਰੀ RTA ਸਾਹਿਬ ਨਾਲ ਕੱਲ੍ਹ ਵੀ ਗੱਲ ਹੋਈ ਸੀ, ਅੱਜ ਫਿਰ ਮੈਂ ਗਿਆ ਉਹਨਾਂ ਕੋਲ ਤੇ ਨੈਕਸਟ ਅਸੀਂ ਸ਼ਾਇਦ ਨੈਕਸਟ ਵੀਕ ਤੋਂ ਅਸੀਂ ਕੁਛ ਨਾ ਕੁਛ ਹਲਚਲ ਕਰਕੇ ਇਹਦਾ ਸਮਾਧਾਨ ਕੱਢਾਂਗੇ ਔਰ ਕੋਈ ਨਾ ਕੋਈ ਜਾਂ ਤਾਂ ਹੈਲਪ ਡੈਸਕ ਲਵਾਵਾਂਗੇ ਜਾਂ ਇਹਦੇ ਆਪਾਂ ਜਿਹੜੇ ਕੈਂਪ ਆ, ਕੈਂਪ ਲਵਾ ਕੇ ਜੋ ਗਰੀਬਾਂ ਦੇ ਲਾਇਸੈਂਸ ਆ ਉਹ ਬਣਵਾਏ ਜਾਵਾਂਗੇ ਸਰਕਾਰੀ ਰੇਟ ਤੇ।
ਇਹ ਘੋੜਾ ਤਾਂ ਨਹੀਂ ਹੈਗਾ? LMV licence ਬਣਦਾ ਘੋੜੇ ਦਾ, ਇਹ ਘੋੜਾ ਤਾਂ ਨਹੀਂ ਹੈਗਾ?
ਨਹੀਂ, ਘੋੜਾ ਨਹੀਂ ਹੈ।
ਫਿਰ ਇਹਨਾਂ ਨੂੰ ਘੋੜੇ ਦੀ ਕੈਟਾਗਰੀ 'ਚ ਕਿਉਂ ਲਿਆਇਆ ਗਿਆ?
ਨਹੀਂ, ਇਹਨਾਂ ਲਈ ਇੱਕ E-Rickshaw ਲਈ ਜਿਹੜਾ ਲਾਇਸੈਂਸ ਆ E-Rickshaw ਦਾ ਹੀ ਆ, ਜਿਹੜਾ ਆਟੋ ਦਾ ਉਹਦਾ LMV ਦੇ ਵਿੱਚ ਆ। ਮੈਂ ਤੁਹਾਨੂੰ ਬਿਲਕੁਲ ਸਫਾਈ 'ਚ ਦੱਸਣਾ ਚਾਹੁੰਦਾ, ਇਹਦਾ ਇੱਕ ਲਾਇਸੈਂਸ ਅਲੱਗ ਆ, ਇਲੈਕਟ੍ਰਿਕ E-Rickshaw ਦਾ ਆਉਂਦਾ ਉਹ ਬੰਦਾ।
ਕਿੱਦਾਂ ਬਣਦਾ ਉਹਦਾ, ਕਿੱਦਾਂ ਹੁੰਦਾ ਕਿ ਕਿੰਨੀ ਫੀਸ ਹੁੰਦੀ ਉਹਦੀ?
341 45 ਰੁਪਏ ਫੀਸ ਹੁੰਦੀ ਆ ਔਰ ਜਿਹਦਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਆ, ਉਹਦਾ ਨਾਲ ਦੇ ਨਾਲ ਹੀ ਫੋਟੋ ਹੋ ਕੇ ਪ੍ਰਿੰਟ ਮਿਲ ਜਾਂਦਾ। ਕੋਈ ਵੀ ਟਾਈਮ ਨਹੀਂ ਖਰਾਬ ਹੁੰਦਾ। ਜਿੱਥੇ ਤੁਸੀਂ ਅਪਲਾਈ ਕਰਨਾ ਚਾਹਦੇ ਹੋ, ਘਰੇ ਵੀ ਅਪਲਾਈ ਕਰ ਲਓ, ਨਾਲ ਦੀ ਨਾਲ ਹੀ ਪ੍ਰਿੰਟ ਆਊਟ ਕੱਢ ਸਕਦੇ ਹੋ। ਇਹ ਚੀਜ਼ਾਂ ਦਾ ਧਿਆਨ ਰੱਖੋ, ਜਿਹਦਾ ਮੋਬਾਈਲ ਨੰਬਰ ਨਾਲ ਅਟੈਚ ਆ ਉਹਨੂੰ ਕੋਈ ਦਿੱਕਤ ਨਹੀਂ, ਜਿਹਦਾ ਮੋਬਾਈਲ ਨੰਬਰ ਨਹੀਂ ਅਟੈਚ ਉਹ ਅਪਲਾਈ ਕਰਕੇ RTA ਦਫ਼ਤਰ ਜਾ ਕੇ ਇਹਦੀ ਫੋਟੋ ਕਰਾਉਣੀ ਪੈਂਦੀ ਆ।
ਇਹ ਕਿਹੜੀ ਸਾਈਡ ਹੁੰਦੀ ਹੈ? ਆਪਾਂ ਹੁਣ ਦੇਖੋ ਇੰਨੇ ਕਰ ਹੀ ਰਹੇ ਹਾਂ, ਪ੍ਰਸ਼ਾਸਨ ਦਾ ਸਾਥ ਦੇ ਹੀ ਰਹੇ ਹਾਂ, ਆਪਾਂ ਆ ਵੀ ਸਾਥ ਦੇ ਦਈਏ, ਉਹ ਲੁੱਟ ਖੋਰੀ ਤੋਂ ਬਚਾ ਦਈਏ ਉਹ ਵਿਚਾਰੇ ਆਟੋ ਵਾਲਿਆਂ ਨੂੰ, ਜਿਹੜੇ ਆਟੋ ਵਾਲੇ 5-5 ਹਜ਼ਾਰ ਰੁਪਏ ਲਾਇਸੈਂਸ, 8 10-10 ਹਜ਼ਾਰ ਰੁਪਏ, ਮਾਮਾ ਜੀ ਖਬਰ ਕਰਕੇ 10-10 ਹਜ਼ਾਰ ਰੁਪਏ ਲਾਇਸੈਂਸ ਬਣਾਉਣ ਦਾ ਲੈ ਰਹੇ ਨੇ।
ਲੈਂਦੇ ਜੀ, ਲੈਂਦੇ।
ਪਰ ਚਲੋ ਠੀਕ ਹੈ, ਗਰੀਬ ਬੰਦੇ ਇਹਨਾਂ ਨੂੰ ਨਹੀਂ ਸੌਫਟਵੇਅਰ ਚਲਾਉਣੇ ਆਉਂਦੇ ਜਾਂ ਨਹੀਂ ਡੀਟੀ ਚਲਾਉਣੇ ਆਉਂਦੇ ਕੰਪਿਊਟਰ ਜਾਂ ਲੈਪਟਾਪ। ਹੋ ਸਕਦਾ ਮੈਂ ਵੀ ਇਹਨਾਂ ਦੀ ਕੈਟਾਗਰੀ 'ਚ ਹਾਂ, ਮੈਂ ਤੁਹਾਨੂੰ ਬਾਈਟ ਤਾਂ ਜ਼ਰੂਰ ਦੇ ਰਿਹਾ, ਮੈਂ ਵੀ 10 ਕਲਾਸਾਂ ਪੜ੍ਹਿਆ, ਮੈਂ ਵੀ ਇਹਨਾਂ ਦੀ ਕੈਟਾਗਰੀ 'ਚ ਹਾਂ, ਪਰੰਤੂ ਇਹਦੇ ਲਈ ਮੈਂ ਮਿਹਨਤ ਕਰ ਰਿਹਾ। ਮੈਂ ਜਾਣਦਾ ਵੀ ਹਾਂ ਪਰ ਮਿਹਨਤ ਵੀ ਕਰ ਰਿਹਾ ਇਹਨਾਂ ਲਈ। ਮੈਂ ਕੈਂਪ ਲਵਾ ਕੇ ਜਾਂ ਕੁਛ ਨਾ ਕੁਛ ਕਰਕੇ ਇਹਨਾਂ ਨੂੰ ਹਫਤੇ ਦੇ ਵਿੱਚ ਵਿੱਚ ਕੁਛ ਨਾ ਕੁਛ ਕਰਕੇ ਦਊਂਗਾ, ਇਹ ਮੇਰਾ ਵਾਅਦਾ ਵਾ। ਜਿੰਨੇ ਵੀ ਆਟੋ ਵਾਲੇ, ਜਿੰਨੇ ਵੀ E-Rickshaw ਵਾਲੇ ਆ, ਤੁਹਾਡਾ ਲਾਇਸੈਂਸ ਜਿਹੜੇ ਆ ਮੈਂ ਬਣਾਉਣ ਦੀ 100% ਕੋਸ਼ਿਸ਼ ਕੀ, ਮੈਂ ਹਰ ਹਾਲ 'ਚ ਹੀ ਕਰੂੰਗਾ, ਕਰੂੰਗਾ ਹੀ ਕਰੂੰਗਾ।
ਲੇਕਿਨ ਜਿਹੜੇ ਹੁਣ ਧਰਨੇ ਲਗਾ ਦਿੱਤੇ ਗਏ ਨੇ, ਪੁਲਿਸ ਕੋਆਪਰੇਟ ਕਰ ਰਹੀ ਹੈ। ਭੂਰੇਵਾਲ ਮੈਡਮ ਨਾਲ ਮੇਰੀ ਗੱਲ ਵੀ ਹੋਈ ਹੈ, ਉਹਨਾਂ ਨੇ ਕਿਹਾ ਕਿ ਮਾਮਾ ਜੀ ਨਾਲ ਗੱਲਬਾਤ ਹੋਈ ਸੀਗੀ, ਵਿੱਚ ਬੈਠੇ ਸੀਗੇ ਤੇ ਉਹਨਾਂ ਨੇ ਸਾਰਾ ਤਾਲਮੇਲ ਕੀਤਾ, ਧਰਨਾ ਪ੍ਰਦਰਸ਼ਨ ਨਹੀਂ ਕੀਤਾ ਗਿਆ। ਅਸੀਂ ਰਾਹਤ ਵੀ ਦੇ ਰਹੇ ਹਾਂ ਕਿ ਯੂਨੀਫਾਰਮ ਪਾ ਲੈਣ, ਉਹ ਨੰਬਰ ਪਲੇਟ ਲਗਾ ਲੈਣ, ਆਲੇ ਦੁਆਲੇ ਜਿਹੜੇ ਸ਼ੀਸ਼ੇ ਹੈਗੇ ਨੇ ਅੱਗੇ ਪਿੱਛੇ ਫਰੰਟ ਐਂਡ ਬੈਕ, ਉੱਥੇ ਆਪਣਾ ਨੇਮ ਪਲੇਟ ਨੇਮ ਲਗਾ ਦੇਣ, ਬਸ ਕਹਿੰਦੇ ਹੌਲੀ ਹੌਲੀ ਸਮਝ ਜਾਣਗੇ। ਲੇਕਿਨ ਧਰਨਾ ਲਗਾਉਣਾ,
ਤੁਸੀਂ ਜਿਨ੍ਹਾਂ ਨੇ ਧਰਨੇ ਲਾਇਆ, ਤੁਸੀਂ ਉਹਨਾਂ ਦੀ ਕੋਈ ਬਾਈਟ ਲਈ ਹੈ? ਉਹ ਕੀ ਚਾਹੁੰਦੇ ਨੇ?
ਉਹ ਚਾਹੁੰਦੇ ਕਿ ਸਾਨੂੰ ਸਮਾਂ ਦਿੱਤਾ ਜਾਵੇ, ਸਾਡੀ ਆਰਸੀਆਂ ਦੇ ਜਿਹੜੇ ਪੈਸੇ ਲਿੱਤੇ ਜਾਂਦੇ ਸਾਨੂੰ ਘੱਟ ਦਿੱਤੇ ਜਾਣ, ਸਾਡੇ ਲਾਇਸੈਂਸ ਦੇ 10-10 ਹਜ਼ਾਰ ਰੁਪਏ ਮੰਗਿਆ ਜਾਂਦਾ ਉਹ ਘੱਟ ਕੀਤਾ ਜਾਵੇ। ਇੰਨਾ ਪੈਸਾ ਅਸੀਂ ਕਿੱਥੋਂ ਕਰ ਲਾਂਗੇ? ਉਹ ਕੰਪਨੀਆਂ ਬੰਦ ਹੋ ਗਈਆਂ ਜਿਨ੍ਹਾਂ ਨੇ ਸਾਨੂੰ E-Rickshaw ਵੇਚੇ।
ਜਿਹੜੀ ਕੰਪਨੀਆਂ ਬੰਦ ਹੋ ਗਈਆਂ, ਉਹ ਤੁਸੀਂ ਪੂਰੇਵਾਲ ਮੈਡਮ ਨੂੰ ਮਿਲਣਾ, ਉਹਨਾਂ ਨੂੰ ਦੱਸਣ ਕਿਹੜੀ ਕਿਹੜੀ ਕੰਪਨੀ ਤੋਂ ਲਏ ਆ। ਉਹ ਕਹਿੰਦੇ ਅਸੀਂ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਆਰਸੀਆਂ ਬਣਵਾਵਾਂਗੇ। ਪ੍ਰਸ਼ਾਸਨ ਤਿਆਰ ਆ ਪੂਰੇ। ACP Lamba ਜੀ ਵੀ ਕਹਿੰਦੇ ਵੀ ਸਾਨੂੰ ਦੱਸਣ ਤਾਂ ਸਹੀ ਆ ਕੇ, ਕੋਈ ਦੱਸਦਾ ਹੀ ਨਹੀਂ, ਆਪ ਹੀ ਆਪਸ 'ਚ ਘੁੰਮੀ ਜਾਂਦੇ, ਫਿਰੀ ਜਾਂਦੇ ਆ। ਮੇਰੀ ਬਾਈਟ ਤੋਂ ਬਾਅਦ ਤੁਸੀਂ ਆਪ ਦੇਖ ਲਓ, ਤੁਸੀਂ ਜਾਓ ਸਹੀ ਪ੍ਰਸ਼ਾਸਨ ਕੋ, ਨਹੀਂ ਜਾ ਸਕਦੇ ਤੁਸੀਂ ਮੇਰੇ ਤੱਕ ਪਹੁੰਚ ਲਓ, ਮੇਰੇ ਤੱਕ ਨਹੀਂ ਪਹੁੰਚਣਾ RTA ਦਫ਼ਤਰ ਤੱਕ ਪਹੁੰਚ ਲਓ, ਕਿਤੇ ਪਹੁੰਚੋ ਤਾਂ ਸਹੀ। ਧਰਨਾ ਲਾਣਾ ਕੋਈ ਸੋਲੂਸ਼ਨ ਨਹੀਂ ਹੈਗਾ। ਧਰਨੇ ਮੇਰੇ ਹਿਸਾਬ ਨਾਲ ਉਹ ਬੰਦੇ ਲਾ ਰਹੇ ਆ ਜਿਹੜੇ ਕਹਿੰਦੇ ਵੀ ਅਸੀਂ ਵਰਦੀ, ਮੈਂ ਕੱਲ੍ਹ ਆਵਾਜ਼ ਸੁਣੀ ਸੀ ਕਈਆਂ ਦੀ ਵੀ, ਵੀ ਅਸੀਂ ਵਰਦੀ ਕਿਉਂ ਪਾਈਏ, ਕਿਉਂ ਨਾ ਪਾਈਏ। ਮੈਂ ਕਹਿੰਦਾ ਕਿਉਂ ਨਾ ਪਾਈਏ।
ਉਹ ਵੀ ਇਲੀਗਲ ਐਕਟੀਵਿਟੀ ਵਾਲੇ ਬੰਦੇ ਹੋਣਗੇ, ਉਹ ਇਲੀਗਲ ਐਕਟੀਵਿਟੀ ਵਾਲੇ ਬੰਦੇ ਹੋਣਗੇ।
ਹਾਂਜੀ, ਬਸ ਉਹੀ ਹੈ ਨਾ। ਪਿੱਛੇ ਜੇ ਜਿੱਦਾਂ ਹੁਣ ਕਾਫੀ ਆਇਆ ਸੀਗਾ, ਲੁੱਟਾਂ ਖੋਹਾਂ ਹੋਈਆਂ ਸੀ, ਜਿਹਦੇ 'ਚੋਂ 3-4 ਮੈਂ ਕੈਚ ਕਰਕੇ ਦਿੱਤੇ ਸੀ ਇਹਨਾਂ ਨੂੰ। ਉਹਦੇ 'ਚ ਕੀ ਸੀਗਾ, ਜਦੋਂ ਕੈਮਰਿਆਂ ਦੇ ਵਿੱਚ ਆਟੋ ਆਇਆ, ਆਟੋ ਦੇ ਵਿੱਚ ਨਾ ਨੰਬਰ ਪਲੇਟ, ਨਾ ਕੁਝ ਲਿਖਿਆ, ਨਾ ਲੈਣਾ ਨਾ ਦੇਣਾ। ਹੁਣ ਵਰਦੀ ਪਾਈ ਹੋਊਗੀ, ਜਿਹੜੇ ਅੱਗੇ ਨਾਲ ਪਰਸਨ ਬਹਿੰਦੇ ਆਪਾਂ ਨੂੰ ਪਤਾ ਲੱਗ ਜੂਗਾ ਕਿਹੜਾ ਡਰਾਈਵਰ ਆ, ਕਿਹੜਾ ਚਾਲਕ ਆ ਜਾਂ ਕਿਹੜਾ ਸਵਾਰੀ ਆ। ਨੰਬਰ 1 ਉਹ ਪਤਾ ਲੱਗ ਜੂਗਾ। ਜੇ ਪਿੱਛੇ ਨਾਮ ਤੇ ਐਡਰੈਸ ਲਿਖੋ, ਕਿਤੇ ਕੈਮਰਿਆਂ ਦੇ ਵਿੱਚ ਸ਼ਾਟ ਆ ਗਿਆ ਤੇ ਉਹਦਾ ਨਾਮ ਤੇ ਐਡਰੈਸ ਤੇ ਫੋਨ ਨੰਬਰ ਦਾ ਪਤਾ ਲੱਗ ਜੂਗਾ ਨਾ ਬੰਦਾ ਕੌਣ ਆ ਕੌਣ ਨਹੀਂ। ਜਿਹੜਾ ਕ੍ਰਾਈਮ ਆ ਉਹ ਪਕੜਿਆ ਜਾਊਗਾ। ਜਿਹੜੇ ਕ੍ਰਾਈਮ ਕਰਨਾ ਚਾਹੁੰਦੇ ਆ ਉਹ ਇਹਨਾਂ ਚੀਜ਼ਾਂ ਨੂੰ ਸਹੀ ਨਹੀਂ ਸਮਝਦੇ, ਪਰ ਮੈਂ ਕਹਿੰਦਾ ਵੀ ਜਿਹੜੇ ਕ੍ਰਾਈਮ ਨਹੀਂ ਕਰਨਾ ਚਾਹੁੰਦੇ ਉਹ ਬਿਲਕੁਲ ਸਹੀ ਸਮਝਦੇ ਆ। ਜਿਹੜੇ ਸਾਡੀ ਯੂਨੀਅਨ ਦੇ ਵਿੱਚ ਆ, ਸਾਡੇ ਨਾਲ ਅਟੈਚ ਨੇ, ਉਹ ਕਹਿੰਦੇ ਬਿਲਕੁਲ ਸਹੀ ਆ, ਅਸੀਂ ਵਰਦੀ ਵੀ ਪਾਵਾਂਗੇ, ਅਸੀਂ ਨੇਮ ਪਲੇਟ ਵੀ ਲਾਵਾਂਗੇ, ਅਸੀਂ ਅੱਗੇ ਪਿੱਛੇ ਐਡਰੈਸ ਵੀ ਲਿਖਾਵਾਂਗੇ, ਅਸੀਂ ਫੋਨ ਨੰਬਰ ਵੀ ਲਿਖਾਵਾਂਗੇ।
ਬਿਲਕੁਲ, ਸਾਡੇ ਨਾਲ ਪ੍ਰਧਾਨ ਸਾਹਿਬ ਸੀਗੇ ਸਤੀਸ਼ ਕੁਮਾਰ ਸਾਡੇ ਨਾਲ ਮੌਜੂਦ ਸੀਗੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਗੱਲ ਵੀ ਵਾਜਬ ਹੈ ਕਿ Ludhiana ਸ਼ਹਿਰ ਦੇ ਵਿੱਚ ਕਈ ਲੋਕ ਜਿਹੜੇ ਨੇ ਪੈਨਿਕ ਹੋ ਰਹੇ ਨੇ, ਕਈ ਲੋਕਾਂ ਨੂੰ ਨਹੀਂ ਸਮਝ ਆ ਰਹੀ। ਲੇਕਿਨ ਇਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ 350 ਰੁਪਏ 'ਚ ਇੱਕ E-Rickshaw ਦਾ ਅਲੱਗ ਲਾਇਸੈਂਸ ਬਣਦਾ ਵਾ, ਉਹ ਨਾਲ ਦੀ ਨਾਲ ਇੱਕ ਸਾਈਡ ਹੈ, ਉਹ ਜਿੱਥੇ ਵੀ ਜਾ ਕੇ ਬਣਾ ਸਕਦੇ ਨੇ। ਉਹਦੇ ਵਿੱਚ ਫੋਟੋ ਆਰਟੀਓ ਦਫ਼ਤਰ ਹੋਊਗੀ, ਤਮਾਮ ਅੰਨੇ ਸੋਲੂਸ਼ਨ, ਛੋਟੇ ਛੋਟੇ ਸੋਲੂਸ਼ਨ ਤੁਸੀਂ ਕਰੋ। ਆਖਿਰ ਤੁਹਾਡੇ ਦਿਲ ਵਿੱਚ ਕੀ ਨਹੀਂ ਹੈਗਾ? ਜਿਹੜੇ ਡੀਲਰਾਂ ਨੇ ਤੁਹਾਨੂੰ ਆਟੋ ਵੇਚੇ ਨੇ, ਜਿਹੜੇ ਡੀਲਰਾਂ ਨੇ ਮੋਟਾ ਮੁਨਾਫਾ ਖਾਇਆ ਵੈ, ਤੁਸੀਂ ਸਾਫ਼ ਕਰਕੇ ਪੁਲਿਸ ਨੂੰ ਮਿਲੋ। ਜਿਹੜੇ ਫਰਾਰ ਹੋ ਗਏ ਨੇ ਉਹਨਾਂ ਨੂੰ ਪੁਲਿਸ ਨੂੰ ਦੱਸੋ ਕਿੱਥੇ ਪਹਿਲੇ ਦਫ਼ਤਰ ਹੁੰਦਾ ਸੀਗਾ ਜਿੰਨੇ ਸਾਨੂੰ ਜਿਹੜਾ ਇੰਨੇ ਦਾ ਆਟੋ ਵੇਚਿਆ, ਤੇ ਪੁਲਿਸ ਆਪਣੇ ਆਪ ਲੱਭੇਗੀ। ਪੁਲਿਸ ਖੁਦ ਤੁਹਾਡੀ ਆਰਸੀ ਉਸ ਡੀਲਰ ਨੂੰ ਬੁਲਾਏਗੀ, ਕਿਤੇ ਨਾ ਕਿਤੇ ਜਾਣ ਕੱਢੇਗੀ ਕਿੱਥੋਂ ਨਾ ਕਿੱਥੋਂ ਤੇ ਉਸ ਤੋਂ ਬੁਲਾ ਕੇ ਤੁਹਾਡੀ ਆਰਸੀ ਬਣਾਏਗੀ। ਲੇਕਿਨ ਸਾਫ਼ ਗੱਲ ਕਹਿਤੀ ਇਹਨਾਂ ਨੇ ਕਿ ਪੁਲਿਸ ਦਾ ਸਹਿਯੋਗ ਦੇਵੋ। ਜਿਨ੍ਹਾਂ ਨੇ ਇਹ ਇਸ ਚੀਜ਼ ਦੇ ਉੱਤੇ ਆਵਾਜ਼ ਚੱਕੀ ਹੈ, ਲੇਕਿਨ ਉਹ ਕਿਤੇ ਨਾ ਕਿਤੇ ਗਲਤ ਨੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਧਰਨਾ ਲਗਾਉਣਾ ਤਾਂ ਮਕਸਦ ਨਹੀਂ ਹੈਗਾ। ਲੇਕਿਨ ਸਮਝਦਾਰੀ ਇਹਦੇ ਵਿੱਚ ਹੈ ਕਿ ਪੁਲਿਸ ਨਾਲ ਕੋਆਪਰੇਟ ਕਰਕੇ ਤੇ ਪ੍ਰਧਾਨ ਸਾਹਿਬ ਨਾਲ ਮਿਲ ਕੇ ਵਿਚਲੇ ਰਸਤੇ ਕੱਢੋ, ਤਾਂ ਕਿ ਪੁਲਿਸ ਵੀ ਤੁਹਾਡਾ ਸਾਥ ਦੇ ਰਹੀ ਹੈ। ਪੁਲਿਸ ਨੇ ਤੁਹਾਨੂੰ ਸਮਾਂ ਦੇ ਦਿੱਤਾ ਵੈ। ਪੁਲਿਸ ਕਹਿੰਦੀ ਹੈ ਕਿ ਤੁਸੀਂ ਵਰਦੀ ਪਾਓ। ਵਰਦੀ ਪਾਉਣ ਨੂੰ ਕੀ ਹੈ? ਵਰਦੀ ਪਾ ਸਕਦੇ ਹੋ, ਸ਼ੀਸ਼ੇ ਦੇ ਉੱਤੇ ਨੇਮ ਪਲੇਟ ਲਿਖ ਸਕਦੇ ਹੋ। ਆਖਿਰ ਕੀ ਵਜ੍ਹਾ ਕੀ ਹੈ, ਕਿਉਂ ਨਹੀਂ ਲਿਖਣਾ ਚਾਹੁੰਦੇ ਹੋ? ਆਰਸੀ ਬਣਾਉਣ ਸੇ ਵੀ ਸਮਾਂ ਦਿੱਤਾ, ਲੇਕਿਨ ਆਰਸੀ ਕਿੰਨੇ ਤੱਕ ਦੀ ਬਣ ਜਾਂਦੀ? ਇੱਕ ਸਵਾਲ ਰਹਿ ਗਿਆ ਸੀਗਾ।
ਆਰਸੀ ਜੇ ਤਾਂ ਐਚਪੀ ਨਾਲ ਚੜਾਣੀ ਹੋਵੇ 3 ਤੋਂ 4000 ਰੁਪਏ ਲੱਗਦਾ ਹੈ। ਚਲੋ ਡੀਲਰ ਜੇ 5000 ਰੁਪਏ ਲੈਂਦੇ, ਮੇਰੇ ਹਿਸਾਬ ਨਾਲ ਕੋਈ ਮਾੜਾ ਨਹੀਂ ਆ, ਠੀਕ ਹੈ, ਵਧੀਆ ਗੱਲ ਆ। ਵੀ ਦੇਖੋ ਜਿਹੜੇ ਬੰਦਾ ਉਹਨਾਂ ਨੇ ਇੰਪਲਾਈ ਰੱਖੇ ਹੁੰਦੇ ਆ, ਜਾਣਾ ਆਉਣਾ ਖਰਚੇ ਪੈਂਦੇ ਆ, ਮਤਲਬ 4-5 ਚੱਕਰ ਲੱਗ ਜਾਂਦੇ ਆ। ਤੇ ਇੰਸ਼ੋਰੈਂਸ ਜਿਹੜੀ ਆ ਉਹ 6000 ਤੋਂ ਲੈ ਕੇ 6700 6800 ਰੁਪਏ ਤੱਕ।
30,000 ਰੁਪਏ ਕਾਹਦਾ ਮੰਗਿਆ ਜਾਂਦਾ?
ਇਹ ਜਿਹੜੇ ਡੀਲਰ ਮੰਗਦੇ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ। ਮੇਰੇ ਹਿਸਾਬ ਨਾਲ ਇੰਨੇ ਪੈਸੇ ਨਾ ਦੇਣੇ ਵੀ ਨਹੀਂ ਚਾਹੀਦੇ, ਜੇ ਉਹ ਮੰਗਦੇ ਆ ਦੇਣੇ ਵੀ ਨਹੀਂ ਚਾਹੀਦੇ। ਜਦ ਆਰਟੀਏ ਦਫ਼ਤਰ ਹੈਗਾ, ਤੁਸੀਂ ਸਿੱਧੀ ਉੱਥੇ ਜਾ ਕੇ ਆਰਸੀ ਬਣਾਓ। ਮੈਨੂੰ ਫੋਨ ਕਰੋ ਜੇ ਉੱਥੇ ਕੋਈ ਤੁਹਾਡੀ ਗੱਲ ਨਹੀਂ ਸੁਣਦਾ। ਉੱਥੇ ਵਿਕਰਮ ਜੀ ਹੈਗੇ ਕਲਰਕ, ਉਹਨਾਂ ਦਾ ਕੰਮ ਆ। ਤੇ ਆਰਟੀਏ ਸਾਹਿਬ ਨਾਲ ਮੇਰੀ ਗੱਲ ਹੋਈ, ਕਹਿੰਦੇ ਮੇਰੇ ਕੋਲ ਸਿੱਧੇ ਸਤੀਸ਼ ਜੀ ਭੇਜ ਦਿਓ, ਮੈਂ ਬਣਾ ਕੇ ਦਿੰਦਾ ਇਹਨਾਂ ਦੀਆਂ।
ਬਿਲਕੁਲ ਸਾਫ਼ ਹੈ, ਤੁਸੀਂ ਮਿਲੋ, ਸਾਫ਼ ਮਿਲੋ, ਥੋੜੇ ਅਵੇਅਰ ਹੋਵੋ, ਥੋੜੇ ਕਿਸੇ ਬੰਦੇ ਕੋਲ ਜਾਓ, ਉਹਦੇ ਕੋਲ ਸਹੂਲਤਾਂ ਲਵੋ। ਇਹਨਾਂ ਦਾ ਦਫ਼ਤਰ ਹੈਗਾ ਵਾ, ਤੁਹਾਨੂੰ ਦੱਸਦੇ ਹਾਂ, ਦਫ਼ਤਰ ਦੀ ਤਸਵੀਰ ਵੀ ਤੁਹਾਨੂੰ ਦੱਸਾਂਗੇ, ਪ੍ਰੋਪਰ ਐਡਰੈਸ ਵੀ ਦੱਸਾਂਗੇ ਕਿ ਆਤਮਨਗਰ ਚੌਂਕ ਦੇ ਕੋਲ ਤੁਸੀਂ ਆਓਗੇ, ਆਤਮਨਗਰ ਥਾਣੇ ਤੋਂ ਥੋੜਾ ਅੱਗੇ ਆ ਕੇ ਇਹਨਾਂ ਦਾ ਦਫ਼ਤਰ ਪੈਂਦਾ ਵਾ। ਨੈਕਸਨ ਦੀ ਕੰਪਨੀ, ਉਹਦੇ ਨਾਲ ਇਹਨਾਂ ਦਾ ਦਫ਼ਤਰ ਆ, ਉੱਥੇ ਆ ਕੇ ਮਿਲੋ, ਕਿਉਂਕਿ ਪ੍ਰਧਾਨ ਨੇ ਤੁਹਾਡੇ, ਤੁਹਾਡਾ ਸੋਲੂਸ਼ਨ ਕਰਨਾ ਇਹਨਾਂ ਦੀ ਜ਼ਿੰਮੇਵਾਰੀ ਹੈ। ਮਿਲੋਗੇ ਤਾਂ ਸੋਲੂਸ਼ਨ ਹੋਣਗੇ। ਲੇਕਿਨ ਪੁਲਿਸ ਦੇ ਖਿਲਾਫ ਜਿਹੜੀ ਨੈਗੇਟਿਵਿਟੀ ਕਰ ਰਹੇ ਹੋ ਤੁਸੀਂ, ਇਹ ਤੁਹਾਡੇ ਲਈ ਗਲਤ ਹੈ, ਕਿਉਂਕਿ ਪੁਲਿਸ ਤੁਹਾਡਾ ਸਾਥ ਦੇ ਰਹੀ ਹੈ, ਪੁਲਿਸ ਤੁਹਾਡੇ ਉੱਤੇ ਕੋਈ ਜ਼ੋਰ ਅਜ਼ਮਾਇਸ਼ ਨਹੀਂ ਕਰ ਰਹੀ। ਹੁਣ ਦੇਖਦੇ ਹਾਂ ਕਿ ਤੁਸੀਂ ਆਪਣੇ ਜੋ ਡਾਕੂਮੈਂਟ ਜਿਹੜੇ ਹੈਗੇ ਨੇ ਕਦ ਤੱਕ ਪੂਰੇ ਕਰੋਗੇ ਕਿ ਨਹੀਂ ਕਰੋਗੇ, ਕਿ ਪੁਲਿਸ ਨੂੰ ਮਜਬੂਰ ਹੋ ਕੇ ਤੁਹਾਡੇ ਤੇ ਕਾਰਵਾਈ ਕਰਨੀ ਪਏਗੀ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live।